ਨੌਜਵਾਨ ਦੇ ਮਸੇਰੇ ਭਰਾ ਨੇ ਵਾਲ ਕਟਵਾਏ ਸੀ, ਜਿਸ ਤੋਂ ਬਾਅਦ ਦੋਨੋਂ ਜਾਣੇ ਸਤਲੁਜ ਦਰਿਆ ਦੇ ਵਿੱਚ ਵਾਲ ਵਹਾਉਣ ਲਈ ਗਏ ਸਨ ਤੇ ਉਪਰੰਤ ਉਹ ਦੋਨੋਂ ਜਾਣੇ ਉੱਥੇ ਨਹਾਉਣ ਲੱਗ ਪਏ, ਜਿਸ ਤੋਂ ਬਾਅਦ ਨਹਾਉਂਦੇ ਨਹਾਉਂਦੇ ਇਹ ਨੌਜਵਾਨ ਪਾਣੀ ਦੇ ਵਿੱਚ ਰੁੜ ਗਿਆ ਅਤੇ ਲਾਪਤਾ ਹੋ ਗਿਆ। ਕੱਲ੍ਹ ਤੋਂ ਹੀ ਗੋਤਾਖੋਰ ਦੀ ਟੀਮ ਵੱਲੋਂ ਨੌਜਵਾਨ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ, ਪਰੰਤੂ ਚੌਵੀ ਘੰਟੇ ਦਾ ਸਮਾਂ ਹੋਣ ਵਾਲਾ ਹੈ ਤੇ ਹਾਲੇ ਤੱਕ ਨੌਜਵਾਨ ਦਾ ਕੁਝ ਵੀ ਸੁਰਾਗ ਤੱਕ ਨਹੀਂ ਲੱਗਿਆ ਹੈ। ਫਿਲਹਾਲ ਪੁਲਿਸ ਪ੍ਰਸ਼ਾਸਨ ਵੱਲੋਂ ਗੋਤਾਖੋਰ ਦੀ ਟੀਮ ਦੀ ਮਦਦ ਦੇ ਨਾਲ ਸਤਲੁਜ ਦਰਿਆ ਵਿੱਚ ਲਾਪਤਾ ਹੋਏ ਨੌਜਵਾਨ ਦੀ ਭਾਲ ਜਾਰੀ ਹੈ।
ਬੋਲੋ ਆਪਣਾ।
ਮਨਪ੍ਰੀਤ ਸਿੰਘ ਸੋਢੀ।
ਮਨਪ੍ਰੀਤ, ਜਿਹੜੇ ਇਹ ਜਿਹਨਾਂ ਦੀ ਡੈਥ ਹੋਈ, ਇਹਨਾਂ ਦਾ ਨਾਮ ਕੀ ਸੀ?
ਕੁਲਦੀਪ ਸਿੰਘ।
ਇਹ ਤੁਹਾਡੇ ਕੀ ਲੱਗਦੇ ਸੀ?
ਜੀਜਾ ਜੀ।
ਇਹ ਹੋਇਆ ਕੀ?
ਪਤਾ ਨਹੀਂ ਭਾਈ, ਮੈਂ ਤਾਂ ਕੰਮ ਪਤਾ ਹੀ, ਮੈਨੂੰ ਘਰਾਂ ਦਾ ਫੋਨ ਆਇਆ, ਕਹਿੰਦੇ ਕਿ ਕਮਲਪ੍ਰੀਤ ਭਾਈ ਦਾ ਨੰਬਰ ਦਿਓ, ਤੇ ਮੈਂ ਨੰਬਰ ਦਿੱਤਾ ਤੇ ਫਿਰ ਮੈਨੂੰ ਇਹਨੇ ਦੱਸਿਆ ਕਿ ਇੱਦਾਂ ਕਰਕੇ ਪਾਣੀ ਨਾਲ ਨਹਾਉਣ ਗਏ ਤੇ ਡੁੱਬ ਗਏ।
ਹੂੰ। ਹੂੰ ਕਿੰਨੀ ਕੁ ਉਮਰ ਸੀਗੀ?
ਇਹਦੀ ਵੀਹ ਵੀਹ ਇੱਕੀ ਸੀ।
ਕਿੰਨੀ ਦੇਰ ਹੋ ਗਈ ਸ਼ਾਦੀ ਹੋਈ ਨੂੰ?
ਡੇਢ ਕੁ ਸਾਲ ਹੋਏ।
ਬੱਚੇ ਕੋਈ?
ਬੱਚੇ ਨੇ।
ਹਾਂ, ਤੇ ਹੁਣ ਕੀ ਪ੍ਰਯਾਸ ਚੱਲ ਰਿਹਾ ਹੈ, ਲੱਭ ਰਹੇ?
ਹੁਣ ਤਾਂ ਲੱਭ ਰਹੇ ਨੇ, ਬਾਕੀ ਉਹਦੀ ਕੋਸ਼ਿਸ਼ ਤਾਂ ਹੈ, ਲੱਭ ਰਹੇ ਨੇ, ਬਾਕੀ ਦੇਖੋ।
ਹੂੰ ਗੁਰਨਾਮ ਜੀ, ਦੱਸੋ, ਇਹ ਜਿਹੜੀ ਪੂਰੀ ਘਟਨਾ ਹੋ ਗਈ, ਇਹ ਬੜੀ ਮੰਦਭਾਗੀ ਘਟਨਾ ਸੀ, ਕਿੱਦਾਂ ਹੋ ਗਈ, ਕੌਣ ਸੀ ਬੰਦਾ ਇਹ?
ਹਾਂਜੀ ਸਰ। ਸਰ, ਇਹ ਇੱਕ ਸਮੇਂ ਦਾ ਗੇਟ ਰੱਖ ਲਓ ਤੁਸੀਂ, ਇਹ ਸਾਡੇ ਨਾਲ ਹੀ ਇੱਥੇ ਦੋ ਤਿੰਨ ਕਿਲੋਮੀਟਰ ਤੇ ਸਨੌਲੀ ਮਜਾਰਾ ਪਿੰਡ ਪੈਂਦਾ ਜੀ, ਉੱਥੋਂ ਦਾ ਜਵਾਈ ਸੀਗਾ ਇਹ ਤੇ ਆਏ ਮੋਹਾਲੀ ਤੋਂ ਹੈ।
ਹੂੰ।
ਤੇ ਇਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਹੈ ਡੁੱਬ ਕੇ, ਇਹਦੀ ਮਾਸੀ ਦੇ ਮੁੰਡੇ ਨੇ ਕੇਸ ਆਪਣੇ ਕਟਵਾਏ।
ਹੂੰ।
ਉਹ ਕੇਸਾਂ ਨੂੰ ਇਹ ਜਾਣੀ ਤਾਰਨ ਵਾਸਤੇ ਇੱਥੇ ਪਾਣੀ ਦੇ ਵਿੱਚ ਆਏ ਆ।
ਹੂੰ।
ਤੇ ਪਹਿਲੇ ਤੇ ਇਹ ਮੋਹਾਲੀ ਤੋਂ ਆ ਕੇ ਨੰਗਲ ਉਤਰ ਕੇ ਆਪਣੇ ਸਹੁਰਿਆਂ ਦੇ ਚਲੇ ਗਏ।
ਹੂੰ।
ਉੱਥੋਂ ਫਿਰ ਇਹ ਤਿੰਨ ਜਣੇ ਮੋਟਰਸਾਈਕਲ ਤੇ ਆਏ ਇੱਥੇ ਦਰਿਆ ਤੇ।
ਹੂੰ। ਹੂੰ।
ਤੇ ਮ, ਇੱਥੇ ਵੀ ਚਲੋ ਸਾਡਾ ਜਿਹੜਾ ਸੇਫ ਤਾਂ ਇਹ ਹੈਗਾ ਇਹ, ਪਰ ਪਤਾ ਨਹੀਂ ਵੀ ਕਿਸ ਹਿਸਾਬ ਨਾਲ ਇਹ ਘੁੰਮ ਕੇ ਇੱਧਰੋਂ ਉਹ ਸਾਹਮਣੇ ਜਗ੍ਹਾ ਤੇ ਚਲੇ ਗਏ ਜਿੱਥੇ ਬੰਦੇ ਸਾਡੇ ਬੈਠੇ ਆ।
ਹੂੰ।
ਤੇ ਉੱਥੇ ਪਾਣੀ ਜਿਹੜਾ ਹੈ ਉਹ ਕਿਤੇ ਪੰਜ ਫੁੱਟ ਹੈ, ਕਿਤੇ ਦਸ ਫੁੱਟ ਹੈ, ਕਿਤੇ ਪੰਦਰਾਂ ਫੁੱਟ ਹੈ।
ਹੂੰ।
ਫੇਰ ਇਸ ਕਰਕੇ ਉਹ ਜਿਹੜੇ ਦੂਜੇ ਦੇਖਣ ਵਾਲੇ ਉਹ ਦੇਖਦੇ ਰਹਿ ਗਏ ਤੇ ਉਹ ਪਾਣੀ ਜਿਹੜੇ ਕੇਸ ਉਹ ਪਾਣੀ ਦੇ ਵਿੱਚ ਬਹਾ ਕੇ ਉਹ ਮੁੜ ਕੇ ਨਹਾਉਣ ਲੱਗਿਆ ਸੀ ਕਹਿੰਦੇ ਉਹ ਉਹ ਨਹਾਉਣ ਲੱਗਿਆ ਡੁੱਬ ਗਿਆ ਬਸ ਉੱਥੇ।
ਹੂੰ। ਤੇ ਸਰ, ਇਹ ਸਰਚ ਅਭਿਆਨ ਕੱਲ੍ਹ ਦੇ ਚੱਲਿਆ ਵਾ?
ਹਾਂਜੀ ਸਰ, ਇਹ ਕੱਲ੍ਹ ਦਾ ਚੱਲਿਆ ਜੀ। ਕੱਲ੍ਹ ਤਕਰੀਬਨ ਦੋ ਢਾਈ ਘੰਟੇ ਕਮਲਪ੍ਰੀਤ ਸੈਣੀ ਦੀ ਪਾਰਟੀ ਟੀਮ ਨੇ ਸਾਰੇ ਜਿਹੜੇ ਉਹ ਲਾਏ ਆ।
ਹੂੰ।
ਤੇ ਹੁਣ ਵੀ ਤਕਰੀਬਨ ਦਸ ਵਜੇ ਤੋਂ ਲੱਗੇ ਹੋਏ ਆ ਜੀ, ਚਾਰ ਤਿੰਨ ਚਾਰ ਘੰਟੇ ਹੋ ਗਏ ਆ ਇਹਨਾਂ ਨੂੰ, ਪਰ ਹਲੇ ਰਿਜ਼ਲਟ ਕੋਈ ਨਹੀਂ ਨਿਕਲਿਆ ਜੀ ਰਿਜ਼ਲਟ।
ਹੂੰ। ਰਿਜ਼ਲਟ
ਸਾਨੂੰ ਤਾਂ ਇੱਥੋਂ ਇਨਫੋਰਮੇਸ਼ਨ ਮਿਲੀ ਸੀ ਪਿੰਡ ਵਾਸੀਆਂ ਤੋਂ ਵੀ ਇਹ ਬੰਦੇ ਕੋਈ ਬਾਲ ਬੂਲ ਉਤਾਰਨ ਵਾਸਤੇ ਆਏ ਸੀ ਇੱਥੇ, ਕੱਲ੍ਹ ਦੀ ਗੱਲ ਹੈ।
ਹੂੰ।
ਤੇ ਇਸ ਕਰਕੇ ਵੀ ਵੀ ਉਹਨਾਂ ਦਾ ਪੈਰ ਪੂਰ ਫਿਸਲ ਗਿਆ ਆਪਣੀ ਪਾਣੀ 'ਚ ਜਾਂ ਪਾਣੀ ਡੂੰਘਾ ਸੀਗਾ, ਇਸ ਕਰਕੇ ਬੰਦਾ ਫਿਰ ਲੱਭਿਆ ਨਹੀਂ ਮੁੜ ਕੇ ਪਾਣੀ 'ਚ।
ਹੂੰ। ਹੂੰ।
ਬਾਕੀ ਹੁਣ ਇਹਦੀ ਕੋਸ਼ਿਸ਼ ਚੱਲ ਰਹੀ ਹੈ।
ਹੂੰ।
ਅਗਨ ਬੋਟ ਲ- ਆਇਆ ਵਾ, ਬੰਦੇ ਡਬੋਲੀਏ ਲੱਗੇ ਹੋਏ ਆ ਨਾਲ।
ਹਾਂ। ਇਹ ਕੌਣ ਬੰਦਾ ਸੀ, ਕਿੱਥੇ ਦਾ ਬੰਦਾ ਸੀ, ਕੋਈ ਜਾਣਕਾਰੀ?
ਅਸੀਂ ਵੀ ਮੁੱਕ ਇਹ ਕੁਲਦੀਪ ਸਿੰਘ ਸੀਗਾ ਕੋਈ ਬਾਈ ਤੇਈ ਸਾਲ ਦਾ ਉਮਰ ਦਾ।
ਹਾਂ।
ਇਹ ਸਨੌਲੀ ਮਜਾਰੀ ਦੇ ਸਹੁਰੇ ਹੈ।
ਹਾਂ।
ਹੈ ਅੰਮ੍ਰਿਤਸਰ ਸਾਈਡ ਰਹਿਣ ਵਾਲਾ।
ਹਾਂ ਹਾਂ।
ਤੇ ਬਾਕੀ ਦੇ ਘਰ ਦੇ ਮੈਂਬਰ ਡੈਡੀ ਵਗੈਰਾ ਆ ਰਹੇ ਆ।
ਹੂੰ।